ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to our channel Mister and Missus Stylish. ਓਏ ਸਾਈਡ ਹੋ ਜਾ, ਬਲੌਗ ਸ਼ੁਰੂ ਹੋ ਗਿਆ ਆ। ਬਸ ਜਦੋਂ ਦੇਖ ਲਓ ਮੂੰਹ ਦੇਖੀ ਜਾਣਾ ਆਪਣਾ।
ਮੈਂ ਤਿਆਰ ਹੋ ਕੇ ਆਈ ਆ, ਮੈਂ ਮੂੰਹ ਹੁਣ ਦੇਖਣ ਲੱਗੀ ਆ, ਉਦੋਂ ਦੀ ਮੈਂ ਸ਼ੀਸ਼ਾ ਨਹੀਂ ਦੇਖਿਆ ਇੱਕ ਵਾਰੀ ਵੀ।
ਚੱਲ ਦੇਖ ਲੈ, ਦੇਖ ਲੈ, ਦੇਖ ਲੈ ਸ਼ੀਸ਼ਾ।
ਮੈਂ ਦੇਖ ਲਿਆ, ਬਸ ਮੈਂ ਦੋ ਮਿੰਟ ਹੀ ਦੇ ਦੂੰਗੀ।
ਦੇਖਣ ਦਾ ਕੋਈ ਫਾਇਦਾ ਹੈਗਾ ਜਾਂ ਟੋਰ ਮੇਰੀ ਹੋਣੀ ਜਿਆਦੀ। ਹੁਣ ਅੱਜ ਸਾਡਾ ਘੁੰਮਣ ਫਿਰਨ ਦਾ ਪਲਾਨ ਬਣ ਗਿਆ ਹੈ, ਠੀਕ ਆ। ਤੋ ਅਸੀਂ ਹੁਣ ਉਹੀ ਤਿਆਰੀਆਂ ਖਿੱਚਣ ਦੇ ਆ ਵੀ ਕਿੱਧਰ ਨੂੰ ਜਾਈਏ, ਕੀ ਕਰੀਏ। ਬਾਕੀ ਦਾ ਤੁਹਾਨੂੰ ਸ਼ੂਟ ਅਗਲੇ ਪੁੱਚ ਦਿਖਾਉਣੇ ਆ। ਦੇਖ ਫਿਰ ਟੌਰ ਜੱਟ ਦੀ, ਰੋਲੈਕਸ ਰੋਲੈਕਸ।
ਮੈਂ ਕਿਹਾ ਪਤਾ ਨਹੀਂ ਕੀ ਕਹਿਣ ਲੱਗਿਆ। ਟੌਰ ਦੇਖ ਲਓ, ਕੀ ਟੌਰ ਮੇਰੀ ਆ ਦੇਖੋ।
ਤੇਰੀ ਕੀ ਟੌਰ ਆ?
ਆ ਕੀ ਬਲੈਕ ਬਲੈਕ ਸਾਰਾ,
ਆ ਕੀ ਬਲੂ ਬਲੂ ਸਾਰਾ
ਬਲੂ ਕਿਤੇ ਬਲੈਕ ਵੀ ਆ, ਤੁਹਾਨੂੰ ਦੇਖਣਾ ਵੀ ਨਹੀਂ ਆਉਂਦਾ।
ਆ। ਮੈਨੂੰ ਹੁਣ ਇੰਨੀ ਆਪਣੀ ਟੌਰ ਦੇ ਕੇ ਨਾ ਇੱਕ ਗਾਣਾ ਯਾਦ ਆ ਗਿਆ,
ਮੈਂ ਸਾਰੀ ਲੁੱਕ ਨਹੀਂ ਦਿਸਣੀ ਹੈ ਨਾ ਇੱਥੋਂ।
ਜੇ ਤੂੰ ਜਾਨੀ ਏ ਤਾਂ ਜਾ, ਮੈਨੂੰ ਨਹੀਂ ਉਹ ਪਰਵਾਹ। ਚੱਲ ਵੀ ਚੱਲੀਏ, ਦੱਸ ਵੀ ਜਾਣਾ ਕਿੱਥੇ ਆ?
ਅਮ,
ਜਿੱਥੇ ਤੂੰ ਕਹੂੰਗੀ ਤੈਨੂੰ ਉੱਥੇ ਲੈ ਜਾਣਾ। ਜਾ, ਪੱਕੀ ਗੱਲ ਆ।
ਪੱਕੀ ਗੱਲ ਹੈ। ਪਹਿਲਾਂ ਕੁਝ ਖਾਣ ਪੀਣ ਚੱਲਦੇ, ਫਿਰ ਉੱਥੋਂ ਫਿਰ ਜਿੱਦਾਂ ਨਾ ਜ- ਨਹੀਂ ਇੱਦਾਂ ਨਹੀਂ ਹੈ ਨਾ, ਇੱਦਾਂ ਜਦੋਂ ਆਪਾਂ ਇੱਕ ਜਗ੍ਹਾ ਤੇ ਪਹੁੰਚ ਗਏ ਫਿਰ ਮੈਂ ਤੁਹਾਨੂੰ ਦੂਸਰੀ ਜਗ੍ਹਾ ਦੱਸਣੀ, ਜਦੋਂ ਦੂਸਰੀ ਤੇ ਪਹੁੰਚ ਗਏ ਫਿਰ ਤੀਸਰੀ ਜਗ੍ਹਾ ਦੱਸਣੀ, ਤੇ ਇੱਕੋ ਵਾਰੀ ਨਹੀਂ ਦੱਸਣਾ।
ਹੁਣ ਅੱਛਾ, ਮੈਂ ਉਹ ਗਾਈਡ ਆ ਨਾ, ਉਹ ਜਿਹੜੇ ਘੁਮਾਉਂਦੇ ਘੁਮਾਉਂਦੇ ਫਿਰਾਉਂਦੇ ਹੁੰਦੇ ਵੀ। ਮੈਨੂੰ ਹੁਣ ਦੂਜੀ ਜਗ੍ਹਾ ਦੱਸਣੀ ਆ ਤੇ ਤੀਜੀ ਤੇ ਪਹੁੰਚੀ, ਹੁਣ ਚੌਥੀ ਦੱਸਣੀ ਆ।
ਹਮ, ਬਸ ਆਪਣਾ ਟਾਈਮ ਆ ਵਾਪਸ ਆਉਣ ਦਾ ਪੰਜ।
ਇੱਕ ਜਗ੍ਹਾ ਜਾਣਾ ਬਸ, ਠੀਕ ਆ, ਉਸ ਤੋਂ ਬਾਅਦ ਵਾਪਸੀ।
ਇੱਦਾਂ ਨਹੀਂ ਨਵਦੀਪ, ਫਿਰ ਤਾਂ ਇੱਦਾਂ ਕੀ, ਫਿਰ ਮੈਂ ਪਹਿਲੇ ਹੀ ਸਾਰਾ ਕੁਝ ਦੱਸ ਦੂੰਗੀ, ਜਾ ਕੇ ਦੱਸੂੰਗੀ ਨਾਲ ਨਾਲ।
ਜਾ ਕੇ ਤੂੰ ਜਾ ਕੇ ਕਹਿ ਦੂੰਗੀ ਕਿ ਮੈਂ ਕੈਨੇਡਾ ਨੂੰ ਉੱਥੇ ਜਾਣਾ ਆ, ਚੰਡੀਗੜ੍ਹ ਨੂੰ ਜਾਣਾ ਫੇਰ।
ਇੱਦਾਂ ਖੜੋ ਨਾ, ਮੈਂ ਕਹਿਣ ਲੱਗੀ ਆ।
ਹੂੰ ਚਲੋ ਦੇਖਦੇ ਆ ਵੀ। ਚਲੋ ਗੱਡੀ 'ਚ ਬੈਠੋ।
ਪੱਕਾ?
ਪੱਕਾ।
ਓਕੇ।
ਦੱਸ ਵੀ ਹੁਣ ਕਿੱਥੇ ਜਾਣਾ?
ਤੁਹਾਨੂੰ ਦੱਸ ਦਿੱਤਾ ਆ ਮੈਂ ਪਹਿਲਾਂ।
ਅੱਧਾ ਘੰਟਾ ਹੋ ਗਿਆ ਸਾਨੂੰ ਇਦਾਂ ਹੀ ਰੋਡ ਤੇ ਹੀ ਘੁੰਮਦਿਆਂ ਨੂੰ, ਤੇ ਇਦਾਂ ਆ ਵੀ ਜਿੱਦਾਂ ਨਾ ਕਿਸੇ ਹੋਰ ਕੰਟਰੀ 'ਚ ਨਹੀਂ ਆ ਗਏ ਹੁੰਦੇ ਵੀ ਕੁਝ ਲੱਭਦਾ ਹੀ ਨਹੀਂ ਪਿਆ, ਉਹ ਹਾਲ ਹੋਇਆ ਪਿਆ।
ਨਹੀਂ, ਆਪਾਂ ਗਏ ਸੀ ਉੱਥੇ, ਅਸੀਂ ਖਾਧਾ ਪੀਤਾ ਉੱਥੇ।
ਖਾਦਾ ਵੀ ਦੀ ਗੱਲ ਅਲੱਗ ਆ, ਉੱਦਾਂ ਕਿੱਥੇ ਜਾਣਾ ਘੁੰਮਣ?
ਹਾਂ, ਹੁਣ ਤਾਂ ਫਿਰ ਹੁਣ ਮੈਂ ਤੁਹਾਨੂੰ ਦੱਸ ਤਾਂ ਦਿੱਤਾ ਕਿੱਥੇ ਜਾਣਾ, ਲੈ ਜਾਓਗੇ ਆਪਣੇ ਪਿੰਡ ਨੂੰ?
ਦੱਸ ਕਿੱਥੇ ਜਾਣਾ? ਪਿੰਡ ਤੇਰਾ ਕਿਤੇ ਲਾਗੇ ਹੀ ਆ? ਉਹ ਪਾਕਿਸਤਾਨ ਦੇ ਨੇੜੇ ਇਹਨਾਂ ਦੇ ਘਰ ਆ। ਇੱਥੋਂ ਜਾਂਦਿਆਂ ਨੂੰ ਡੇਢ ਦੋ ਘੰਟੇ ਲੱਗ ਜਾਂਦੇ ਆ।
ਤੇ ਫਿਰ ਕੀ ਆ, ਲੈ ਜਾਓ। ਹਾਂ।
ਨਹੀਂ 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 ਨਹੀਂ, ਦੋ ਵਾਰ ਪੁੱਛ ਲਾ ਭਾਵਾਂ।
ਨਹੀਂ ਨਹੀਂ ਨਹੀਂ, ਮੈਂ ਇੱਕ ਵਾਰੀ ਪੁੱਛਣਾ। ਨਹੀਂ ਨਹੀਂ, ਮੈਂ ਬੋਲਣਾ ਹੀ ਨਹੀਂ ਫਿਰ।
ਨਹੀਂ ਨਹੀਂ, ਅੱਛਾ।
ਫਾਈਨਲੀ ਅਸੀਂ ਇੰਨਾ ਇਹਨਾਂ ਨੇ ਸਾਡੀਆਂ ਮਿਹਨਤਾਂ ਮੁਹਨਤਾਂ ਪਾਈਆਂ, ਤਾਂ ਅਸੀਂ ਡਿਸਾਈਡ ਕੀਤਾ ਵੀ ਇਹਨੂੰ ਇਹਦੇ ਘਰ ਲੈ ਆਏ ਆ।
ਮੈਂ ਤਾਂ ਨਾ ਤੇ ਮੈਂ ਇੱਕ ਵਾਰੀ ਗਿਆ ਸੀ, ਠੀਕ ਹੈ ਨਾ, ਮੈਂ ਤਾਂ ਮੁੱਤਾਂ ਦੀ ਪਾਈਆਂ। ਮੈਂ ਇੱਕ ਵਾਰੀ ਮੈਂ ਬਸ ਇੱਦਾਂ ਕਿਹਾ, ਮੈਂ ਕਿਹਾ ਲੈ ਕੇ ਜਾਣਾ ਕਿ ਨਹੀਂ, ਕਹਿੰਦੇ ਚੱਲ ਚੱਲ ਜਾਂਦੇ ਆ।
ਸਾਰਿਆਂ ਨੇ ਦੇਖਿਆ ਕਿੰਨੀ ਵਾਰ ਕਿਹਾ ਸੀ। ਕਰਤੀ ਨਾ ਜਾਹੀ ਲਾਣ ਲਈ, ਹੱਸਣਾ ਵੀ ਨਹੀਂ ਆਉਂਦਾ ਰਾਤ ਤੇ ਹੁਣੇ ਸਾਰੇ ਹੈਗਾ। ਏਦਾਂ ਹੀ ਚੱਲੇ ਹੈਗੇ ਆ।
ਅੱਜ ਇੱਦਾਂ ਹੀ ਚੱਲ ਚੱਲੇ, ਕੁਛ ਵੀ ਨਹੀਂ ਲੈ ਕੇ ਚੱਲੇ, ਚੱਲੇ ਅਸੀਂ ਰਾਤ ਰਹਿਣੇ।
ਹਾਂ, ਉਦਾਂ ਇਹ ਸਾਰਾ ਸਮਾਨ ਲੈ ਕੇ ਜਾਂਦੀ ਹੁੰਦੀ ਆ, ਰਜਾਈਆਂ ਰਜਾਈਆਂ ਜੋ ਵੀ ਇਹਦਾ ਸਮਾਨ ਸਾਰਾ, ਬੋਰੀਆ ਬਿਸਤਰਾ।
ਹਾਸਾ ਬੜਾ ਪਾਇਆ ਤੁਸੀਂ। ਹੁਣ ਅਸੀਂ ਰੁਕੇ ਹੋਏ ਆ, ਕਿੱਥੇ ਰੁਕੇ ਹੋਏ ਆ ਦੱਸੋ, ਕਿੱਥੇ ਰੁਕੇ ਹੋਏ ਆ?
ਹੂੰ ਹੂੰ। ਤੈਨੂੰ ਨੀ ਦੀਦਾ ਕਿੱਥੇ ਰੁਕੇ ਆ? ਓਵਰ ਐਕਟਿੰਗ ਦੀ ਮਾਲਕ ਆ, ਪੂਰੀ ਓਵਰ ਐਕਟਿੰਗ ਦੀ ਮਾਲਕ ਆ। ਅੱਧ ਓ ਯਾਰ।
ਆਵੇ ਘੰਟਾ ਕੁ ਫੇਰ ਗੱਲ ਬਣਦੀ ਆ, ਇਦਾਂ ਨਹੀਂ।
ਲਓ ਜੀ, ਫਾਈਨਲੀ ਹੁਣ ਅਸੀਂ ਪਹੁੰਚ ਗਏ ਆ ਇਹਦੇ ਪੇਕਿਆਂ ਦੇ ਤਾਂ ਮੇਰੇ ਸਹੁਰਿਆਂ ਦੇ। ਦੇਖ ਲਓ ਕਿੰਨਾ ਹਨੇਰਾ ਹੋ ਗਿਆ ਇਹਦੇ ਕਰਕੇ, ਕਿੰਨਾ ਜੱਬ ਖਾਨਾ ਪਿਆ ਮੈਨੂੰ। ਠੀਕ ਆ,
ਜੱਬ ਖਾਨਾ ਮਤਲਬ
ਆਹ ਦੇਖੋ ਝੂਠ ਮਾਰੀ ਜਾਂਦੀ ਸੀ, ਦੇਖੋ ਸਮਾਨ ਫੜਿਆ, ਬਹੁਤ ਜ਼ਿਆਦਾ ਝੂਠੀ ਆ ਇਹ।
ਰਸਤੇ ਚੋਂ ਲਿਆਇਆ।
ਅੱਛਾ ਚੱਲ ਇੱਦਾਂ ਹੀ ਇੱਦਾਂ ਹੀ ਚੱਲੀਏ।
ਹਾਂਜੀ, ਤੇ ਰਾਤੀ ਜਦੋਂ ਅਸੀਂ ਪਹੁੰਚੇ ਸੀਗੇ ਇੱਥੇ, ਸਾਨੂੰ ਬਹੁਤ ਹਨੇਰਾ ਹੋ ਗਿਆ ਸੀ ਤੇ ਫਿਰ ਸਾਡੇ ਤੋਂ ਕੋਈ ਵੀ ਕਲਿੱਪ ਵਗੈਰਾ ਲੈ ਨਹੀਂ ਹੋਈ। ਆ ਕੇ ਅਸੀਂ ਮਿਲੇ, ਥੋੜ੍ਹਾ ਟਾਈਮ ਬੈਠੇ ਤੇ ਰੋਟੀ ਪਾਣੀ ਖਾਧਾ ਤੇ ਸੌਂ ਗਏ। ਮਤਲਬ ਜ਼ਿਆਦਾ ਟਾਈਮ ਬੈਠ ਵੀ ਨਹੀਂ ਹੋਇਆ, ਕਾਫੀ ਹਨੇਰਾ ਹੋ ਗਿਆ ਸੀ, ਸੱਤ ਕੁ ਵੱਜਣ ਵਾਲੇ ਸੀਗੇ ਤੇ ਫਿਰ ਹਨੇਰੇ ਵਿੱਚ ਕੀ ਕਲਿੱਪ ਵਗੈਰਾ ਲੈਣੀ ਸੀ, ਕੁਛ ਵੀ ਨਹੀਂ ਲਿਆ। ਹੁਣ ਫਿਰ ਅੱਜ ਸਵੇਰ ਦੇ ਸਾ ਸਵਾ ਬਾਰਾਂ ਹੋ ਚੁੱਕੇ ਆ ਤੇ ਹਜੇ ਤੱਕ ਨਵਦੀਪ ਤੇ ਉੱਠਿਆ ਵੀ ਨਹੀਂ ਆ ਤੇ ਬਾਕੀ ਸਾਰੇ ਵੀ ਮੈਂ ਤੁਹਾਨੂੰ ਦਿਖਾਉਂਦੀ ਕੌਣ ਕੀ ਕਰਦਾ। ਹੁਣ ਬਸ ਜਾਣ ਦੀ ਤਿਆਰੀ ਆ, ਮੈਂ ਤਾਂ ਰੈਡੀ ਵੀ ਹੋ ਗਈ ਆ। ਹੁਣ ਆਪਾਂ ਚੱਲ ਜਾਣਾ ਆਪਣੇ ਪਿੰਡ ਨੂੰ। ਚਲੋ ਮੈਂ ਦਿਖਾਉਂਦੀ ਹਾਂ ਫਿਰ ਬਾਕੀ ਸਾਰੇ ਕੀ ਕੀ ਕਰਦੇ ਆ। ਓਏ ਨਵਦੀਪ, ਨਵਦੀਪ ਉੱਠ ਜੋ, ਸਹੁਰਿਆਂ ਦੇ ਘਰੇ ਆ ਕੇ ਤਾਂ ਬੰਦਾ ਜਲਦੀ ਉੱਠ ਜਾਵੇ।
ਹੂੰ। ਨਾ ਯਾਰ।
ਉੱਠੋ ਉੱਠੋ, ਮੂੰਹ ਦੇਖੋ ਕਿੱਦਾਂ ਆਉਂਦਾ ਤੁਹਾਡਾ। ਮੈਂ ਤਾਂ ਰੈਡੀ ਵੀ ਹੋ ਗਈ ਆ। ਮੈਨੂੰ ਕੱਲ੍ਹ ਕਹਿੰਦੇ ਦਸ ਵਜੇ ਤੁਰਨਾ ਪੂਰੇ, ਤੇ ਆਪ ਹਜੇ ਤੱਕ ਉੱਠੇ। ਨਵਦੀਪ ਓਏ
ਉਹਨਾਂ ਨੇ ਯਾਰ ਸਵੇਰੇ ਗਿਆ ਕੰਮ।
ਦੱਸਾਂ, ਨਹੀਂ ਉੱਠਣਾ, ਨਹੀਂ ਉੱਠਣਾ, ਨਹੀਂ ਬੋਲ ਕੇ ਦੱਸੋ।
ਹੂੰ।
ਦੇਖਿਓ ਹੁਣ ਇਹ ਉੱਠਦੇ, ਇਹਨਾਂ ਦੇ ਨਾਲ ਇੱਕ ਐਕਸਪੈਰੀਮੈਂਟ ਕੀਤਾ ਜਾਊਗਾ। ਨਵਦੀਪ ਚਲੋ।
ਹੂੰ ਯਾਰ ਸੌਣ ਦੇ ਨਾ ਕਰ, ਬਹੁਤ ਨੀਂਦ ਆਈ ਯਾਰ।
ਚਲੋ ਦਾਦੀ ਵੀ ਆ ਗਿਆ ਠਾਲਣ ਦੇ ਇੱਧਰ।
ਹਾਂਜੀ।
ਸਾਢੇ ਬਾਰਾਂ ਹੋ ਗਏ ਆ।
ਹਾਂਜੀ ਹਾਂ।
ਹਾਂਜੀ, ਤੇ ਮੈਂ ਨਵਦੀਪ ਨੂੰ ਉਠਾਲ ਚੁੱਕੀ ਆ। ਨਵਦੀਪ, ਦੇਖਿਓ ਇੱਧਰ ਆ, ਦੇਖੋ ਇਹਦੀ ਹਾਲਤ।
ਹੂੰ। ਹਾਂ।
ਹੁਣ ਮੈਂ ਤੁਹਾਨੂੰ ਬਾਕੀ ਸਾਰੇ ਵੀ ਦਿਖਾਉਣੀ ਆ ਕੌਣ ਕੀ ਕਰਦਾ ਆ। ਹੁਣ ਬਸ ਅਸੀਂ ਵਾਪਸ ਜਾਣ ਵਾਲੇ ਆ, ਰੋਟੀ ਪਾਣੀ ਖਾ ਕੇ ਨਿਕਲ ਜਾਣਾ ਵਾਪਸ ਆਪਣੇ ਪਿੰਡ ਨੂੰ। ਨਵਦੀਪ, ਗੁੱਡ ਮਾਰਨਿੰਗ ਕਹਿ ਦਿਓ ਸਾਰਿਆਂ ਨੂੰ। Hello, welcome back to our YouTube channel Mister and Missus Stylish. ਹੁਣ ਮੈਂ ਤੁਹਾਨੂੰ ਬਾਕੀ ਸਾਰੇ ਦਿਖਾਉਣੀ ਆ। ਇੱਧਰ ਮੰਮੀ, ਮੰਮਾ, ਮੰਮਾ, ਮੰਮਾ ਦੇਖਿਓ ਇੱਕ ਮਿੰਟ। ਲੈ ਮਾੜਾ ਜਿਹਾ ਦੇਖਣਾ, ਦੇਖਿਓ ਮੰਮਾ। ਮੈਂ ਨੀ। ਇੱਧਰ ਮੇਰੀ ਭੈਣ ਪੜਾਕੂ ਪੜ੍ਹਦੀ ਪਈ ਆ।
ਇਹ ਮੇਰੀ ਨਾ ਬਣਾ।
ਕੀ ਪੜ੍ਹੀ ਜਾਂਦੇ ਆ ਆਪਾਂ?
ਮੇਰੇ ਵਾਲ ਵੀ ਦੇਖ ਲਾ ਮੇਰੇ।
ਉਹਨੂੰ ਇਹ ਆ ਵੀ ਮੈਂ ਵਧੀਆ ਨਹੀਂ ਲੱਗਦੀ ਪਈ, ਮੇਰਾ ਵਲੌਗ ਨਾ ਬਣਾ। ਇਹ ਬਹੁਤ ਹੀ ਜ਼ਿਆਦਾ ਸਾਊ ਕੁੜੀ ਆ, ਆਪਣੇ ਕੰਮ 'ਚ ਬਿਜ਼ੀ ਆ, ਮਸਤ ਪੜ੍ਹਨ ਲੱਗੀ ਹੋਈ ਆ, ਆਨਲਾਈਨ ਕਲਾਸਾਂ ਲੱਗ ਰਹੀ ਆ। ਕਿੱਥੇ ਆ ਆਨਲਾਈਨ ਕਲਾਸਾਂ? ਕਰਨ ਕਿੱਥੇ ਆ?
ਮੇਰੇ ਵਾਲ ਵੇਖ ਲਾ।
ਇਸ ਕੁੜੀ ਨੂੰ ਇਹੀ ਟੈਨਸ਼ਨ ਆ ਮੇਰੇ ਵਾਲ ਦੇਖਣਾ, ਜਦ ਕਿ ਇਹਨੇ ਉੱਪਰ ਟੋਪੀ ਲਈ ਹੋਈ ਆ। ਕਰਨ ਕਿੱਥੇ ਆ?
ਬਾਹਰ ਹੀ ਆਊਗਾ।
ਉੱਚੀ ਬੋਲ।
ਬਾਹਰ ਆ। ਜਲੂਸ ਨਾ ਕੱਢੀ ਮੇਰਾ।
ਅਸੀਂ ਤੈਨੂੰ ਡਿਸਟਰਬ ਤਾਂ ਨਹੀਂ ਕਰ ਰਹੇ? ਅਸੀਂ ਤੈਨੂੰ ਡਿਸਟਰਬ ਤਾਂ ਨਹੀਂ ਕਰ ਰਹੇ? ਜੋਤੀ, ਕੀ ਹੋਇਆ ਆ ਤੈਨੂੰ? ਇਹਦਾ ਨਾਮ ਜੋਤੀ ਆ।
ਲਿਸ਼ਕਦਾ ਬੜਾ ਜਿਹਾ, ਫੇਰ ਹਟ ਜਾਂਦਾ।
ਹਾਂਜੀ, ਤੇ ਹੁਣ ਇਹ ਮੇਰੀਆਂ ਮਿੰਨਤਾਂ ਕਰ ਰਹੀ ਆ ਵੀ ਮੇਰੀ ਵੀਡੀਓ ਨਾ ਪਾਈ ਜਾਵੇ। ਕਿ ਤੇਰੀ ਵੀਡੀਓ ਕਿਉਂ ਨਾ ਪਾਈ ਜਾਵੇ, ਸਾਨੂੰ ਦੱਸਿਆ ਜਾਵੇ। ਇਹ ਹਜੇ ਸੰਗਦੀ ਪਈ ਆ, ਨਵਾਂ ਨਵਾਂ ਹੈ ਨਾ ਇਹ, ਉੱਦਾਂ ਵੀ ਸੰਗਦੀ ਰਹਿੰਦੀ ਆ ਸਾਰਿਆਂ ਤੋਂ।
ਜੇ ਪੈ ਗਈ ਆ ਨਾ, ਦੇਖ ਲਈ।
ਹੁਣ ਸਾਨੂੰ ਧਮਕੀ ਦਿੱਤੀ ਜਾ ਰਹੀ ਹੈ ਸਾਰਿਆਂ ਦੇ ਸਾਹਮਣੇ।
ਉਹ ਆ ਗਿਆ ਕਰਨ।
ਅੱਛਾ ਜੋਤੀ, ਗੱਲ ਸੁਣ ਮੇਰੀ, ਜਾਵਾਂ ਮੈਂ ਫਿਰ? ਤੈਨੂੰ ਡਿਸਟਰਬ ਨਾ ਕਰਾਂ?
ਮੈਨੂੰ ਸੁਣਦਾ ਨੀਗਾ।
ਮੈਂ ਕਿਹਾ ਤੈਨੂੰ ਡਿਸਟਰਬ ਨਾ ਕਰਾਂ, ਜਾਵਾਂ ਮੈਂ?
ਜਾ।
ਤੈਨੂੰ ਖੁਸ਼ੀ ਨਹੀਂ ਤੇਰੀ ਭੈਣ ਤੈਨੂੰ ਮਿਲਣ ਆਈ ਹੈ ਵਿਆਹ ਤੋਂ ਬਾਅਦ? ਬਿਲਕੁਲ ਖੁਸ਼ੀ ਨਹੀਂ? ਤੂੰ ਚਾਹੁੰਦੀ ਆ ਮੈਂ ਇੱਥੇ ਨਾ ਆਵਾਂ? ਤੂੰ ਚਾਹੁੰਦੀ ਆ ਇੱਦਾਂ?
ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਸਾਰਿਆਂ ਦੇ ਸਾਹਮਣੇ ਕਹਿ ਰਹੀ ਹੈ, ਜਿੰਨਾ ਘਰ ਤੇਰਾ ਹੈ ਓਨਾ ਮੇਰਾ ਵੀ ਆ।
ਜੇ ਪਈ ਫੇਰ ਦੇਖ ਲਈ।
ਪਊਗੀ ਇਹ, ਤੇਰੇ ਸਾਹਮਣੇ ਕਹਿ ਰਹੀ ਆ, ਇਹ ਵੀਡੀਓ ਪਊਗੀ ਅੱਜ ਸ਼ਾਮ ਨੂੰ ਤੇ ਤੂੰ ਦੇਖੂਗੀ। ਤੈਨੂੰ ਮੈਂ ਸਪੈਸ਼ਲ ਸੈਂਡ ਕਰੂੰਗੀ ਲਿੰਕ। ਹੁਣ ਇਹ ਘਬਰਾ ਚੁੱਕੀ ਆ। ਤੇਰਾ ਮੂੰਹ ਦੇਖ ਕਿੰਨਾ ਛੋਟਾ ਜਿਹਾ ਹੈ।
ਹੈਂ?
ਮੂੰਹ ਦੇਖ ਕਿੰਨਾ ਛੋਟਾ ਜਿਹਾ ਹੈ।
ਤੇਰਾ ਵੱਡਾ ਆਉਂਦਾ।
ਕੀ ਵੱਡਾ ਆਉਂਦਾ ਮੇਰਾ ਮੂੰਹ? ਸਹੀ ਆਉਂਦਾ ਤੇਰਾ। ਹੁਣ ਕਰਨ ਉਰੇ ਆ, ਉਰੇ ਤਾਂ ਕੋਈ ਵੀ ਨਹੀਂ ਆਉਂਦਾ ਪਿਆ। ਹੁਣ ਮੈਂ ਤੁਹਾਨੂੰ ਮੰਮਾ ਦਿਖਾਉਂਦੀ, ਸਾਡੇ ਲਈ ਪਰੌਂਠੇ ਬਣ ਰਹੇ ਆਲੂ ਵਾਲੇ, ਉਹ ਦਿਖਾਉਂਦੀ ਤੈਨੂੰ ਟੇਸਟੀ ਟੇਸਟੀ। ਤੂੰ ਖਾ ਲੈ ਪਹਿਲਾਂ ਹੀ, ਪ੍ਰਾਹੁਣਿਆਂ ਨੂੰ ਬਾਅਦ ਚੋਂ ਪੁੱਛਣਾ ਹੈ, ਆਪ ਪਹਿਲਾਂ ਹੀ। ਧਿਆਨ ਪੂਰਾ ਇਹਦਾ ਪੜ੍ਹਾਈ ਵਿੱਚ ਆ, ਇਹਨੂੰ ਕੋਈ ਮਤਲਬ ਨਹੀਂ ਦੀਨ ਦੁਨੀਆ ਤੋਂ, ਦੁਨੀਆ ਦੇ ਵਿੱਚ ਕੀ ਚੱਲ ਰਿਹਾ। ਸਾ ਆਰਾਮ ਨਾਲ ਆਪਣੇ ਸੋਫੇ 'ਤੇ ਕੰਬਲ ਸੁੱਟ ਕੇ ਪਈ ਹੋਈ ਆ। ਕੀ ਹੁੰਦਾ ਕੀ ਨਹੀਂ ਹੁੰਦਾ ਇਹਨੂੰ ਕੋਈ ਮਤਲਬ ਨਹੀਂ।
Gurleen ਜੇ ਪਈ ਹੈ ਨਾ ਦੇਖ ਲਈ।
Gurleen ਜੇ ਪਈ ਨਹੀਂ, Gurleen ਪਊਗੀ ਇਹ ਤੇ ਤੂੰ ਦੇਖੂੰਗੀ ਵੀ, ਬਾਕੀ ਸਾਰੇ ਵੀ ਦੇਖਣਗੇ।
ਮੇਰੀਆਂ ਸਹੇਲੀਆਂ ਵੀ ਦੇਖਦੀਆਂ ਆ।
ਫੇਰ ਹੁਣ ਦੇਖ ਲਓ ਸਹੇਲੀਆਂ ਇਹਦੀਆਂ ਘਰੇ ਇਸ ਹਾਲਤ ਵਿੱਚ ਬੈਠੀ ਹੁੰਦੀ ਹੈ, ਇਹਦੀਆਂ ਸਹੇਲੀਆਂ ਵੀ ਸਹੇਲੀਆਂ ਆ। ਚੱਲ ਤੂੰ ਪਾਏਗਾ, ਅਸੀਂ ਚੱਲੇ ਆ, ਠੀਕ ਆ, ਬਾਏ। ਜਾਵਾਂ ਜਾਵਾਂ।
ਆਪ ਤਿਆਰ ਵੀ ਹੋ ਗਈ ਆ ਤੜਕੇ ਤੇ।
ਅੱਛਾ, ਤੜਕਾ ਆ, ਇੱਕ ਵਾਰ ਚੱਲਾ ਆ। ਫੇਸ ਪਾਊਡਰ ਲਾ ਰਹੇ ਤੇ ਵੀ ਤੇ ਮੈਂ ਕਿਹੜਾ ਫੇਸ ਪਾਊਡਰ ਲਾਇਆ ਹੈ? ਮੈਂ ਮੇਕਅਪ ਕੀਤਾ ਹੀ ਨਹੀਂ ਹੈ।
ਹੂੰ, ਕੀਤਾ ਹੈ ਮੇਕਅਪ।
ਹੋਰ ਮੈਂ ਕੀਤਾ ਹੈ?
ਤੇ ਹੋਰ।
ਕੀ ਕੀਤਾ ਹੈ? ਕਰੀਮ ਲਾਈ ਆ ਬਸ ਇੱਕ। ਹਾਂਜੀ, ਤੇ ਆ ਦੇਖੋ ਮਸੀ ਠਾ ਲਿਆ ਤੇ ਹੁਣ ਉੱਠਦੇ ਹੀ ਆਪਣਾ ਮੇਕਅਪ ਸਟਾਰਟ। ਕੁੜੀਆਂ ਤਾਂ ਮੇਕਅਪ ਕਰਦੀਆਂ ਹੀ ਹੁੰਦੀਆਂ, ਇੱਧਰ ਮੁੰਡੇ ਦਾ ਵੀ ਉਹੀ ਹਾਲ ਆ। ਮੂੰਹ ਦਿਖਾਓ ਆਪਣਾ, ਆਪਣਾ ਹਸੀਨ ਚਿਹਰਾ ਇਸ ਦੁਨੀਆ ਕੋ ਦਿਖਾਓ। ਚਲੋ ਹੋ ਜਾਓ ਤਿਆਰ ਫਿਰ, ਠੀਕ ਹੈ? ਰੋਟੀ ਬਣਾਉਣ ਲੱਗੇ ਫਿਰ ਪਕਾਨੇ।
ਓਕੇ ਓਕੇ, ਜਾਓ ਜਾਓ, ਭੱਜੋ ਜਾ ਹੁਣ।
ਨਹੀਂ ਜਾਣਾ, ਇੱਥੇ ਖੜੀ ਰਹੂੰਗੀ ਮੈਂ। ਦੇਖੋ ਜੀ, ਦੇਖੋ ਆਪਣਾ ਮਾਸੂਮ ਜਿਹਾ ਚਿਹਰਾ ਦਿਖਾ ਦਿਓ ਫਿਰ। ਚਲੋ
ਜਾਓ ਯਾਰ, ਜਾਓ।
ਚਲੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਆਪਣੀ ਮੰਮਾ ਕੀ ਧੱਕੇ ਕਿਉਂ ਮਾਰਦੇ ਮੇਰੇ ਘਰ।
ਜਾਓ।
ਚੱਲ ਗਈ ਮੈਂ, ਚਲੋ ਠੀਕ ਆ, ਚੱਲਨੀ, ਬਾਏ।
ਜਾਓ ਜਾਓ। ਓਕੇ, ਮੈਂ ਦੇਖਦਾ ਨਹੀਂ ਬੰਦ ਕੀਤਾ।
ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਮੰਮਾ ਨਾਲ ਮਿਲਾਉਂਦੀ ਆ। ਮੰਮਾ ਕੀ ਕਰਦੇ ਵੇ?
ਚਾਹ ਬਣਾਉਣੀ ਹੈ।
ਮੰਮਾ ਸਾਡੇ ਮੰਮਾ ਸਵੇਰ ਦੀ ਸਾਡੇ ਲਈ ਦੋ ਵਾਰੀ ਚਾਹ ਬਣਾ ਹਟਿਆ। ਇੱਕ ਵਾਰੀ ਬਣਾਈ ਉਦੋਂ ਉਦੋਂ ਠੰਡ ਬਹੁਤ ਸੀ, ਸਵੇਰੇ ਸਵੇਰੇ ਅਸੀਂ ਅਸੀਂ ਪੀਤੀ ਨਹੀਂ, ਪਰ ਦੂਸਰੀ ਵਾਰੀ ਬਣਨ ਲੱਗੀ ਆ। ਨਾਲ ਸਾਡੇ ਲਈ ਕੁਝ ਸਪੈਸ਼ਲ?
ਆਲੂ ਦਾ ਪਰੌਂਠਾ।
ਚਲੋ ਫਿਰ ਬਣਾਓ। ਹੁਣ ਅਸੀਂ ਤੁਹਾਨੂੰ ਰੈਸਪੀ ਤਾਂ ਦਿਖਾ ਨਹੀਂ ਸਕਦੇ ਕਿਉਂਕਿ ਪਹਿਲੇ ਸਾਰਾ ਸਮਾਨ ਤਿਆਰ ਤਿਉਰ ਕੀਤਾ ਹੋਇਆ ਆ।
ਉਹ ਮੈਂ ਦੇਖਿਆ ਨਹੀਂ। ਇਹ ਮੇਰਾ ਮੰਮਾ। ਮੈਨੂੰ ਜੋਤੀ ਕਹਿੰਦੀ ਤੂੰ ਇੱਥੇ ਨਾ ਆਇਆ ਕਰ। ਉਹਨੇ ਸਹੀ ਗੱਲ ਕਹੀ ਇਹ।
ਕਿਉਂ? ਕਿਉਂ?
ਉਹ ਪੁੱਛੋ ਉਹਨੂੰ, ਕਹਿੰਦੀ ਮੈਨੂੰ ਖੁਸ਼ੀ ਨਹੀਂ ਹੁੰਦੀ ਤੂੰ ਜਦੋਂ ਆਉਣੀ ਆ। ਕਿਹਾ ਆ ਉਹਨੇ ਸੱਚੀ। ਆਓ ਪਛਾਣੋ।
ਕਿਉਂ ਏ? ਕਿਉਂ ਕਿਹਾ ਹੈ ਤੂੰ ਨਾ ਇੱਥੇ ਆਇਆ ਕਰ, ਮੈਨੂੰ ਖੁਸ਼ੀ ਨਹੀਂ ਹੁੰਦੀ?
ਬੋਲ ਹੁਣ।
ਕਿਉਂ ਤੈਨੂੰ ਕਿਉਂ ਤੈਨੂੰ ਕੀ ਬਿਮਾਰੀ ਪੈ ਗਈ? ਇਹਦੇ ਆਉਣ ਨਾਲ।
ਹੁਣ ਮੈਂ ਤੁਹਾਨੂੰ ਜੋਤੀ ਦਿਖਾਉਂਦੀ ਉਹਦਾ ਰਿਐਕਸ਼ਨ। ਜੋਤੀ, ਕੀ ਹੋਇਆ ਹੈ?
ਪੜ੍ਹ ਲੈਂਦੇ।
ਦੱਸੀ ਹੁਣੇ ਹੁਣੇ ਤੇਰੇ ਨਾਲ ਕੀ ਹੋ ਕੇ ਹਟਿਆ? ਤੇਰੇ ਮੂੰਹ ਚੋਂ ਕਿਉਂ ਨਹੀਂ ਆਵਾਜ਼ ਨਿਕਲੀ ਫਿਰ ਉਹਦਾ ਜਵਾਬ ਦੇਣ ਨੂੰ?
ਮੈਨੂੰ ਪਹਿਲਾਂ ਸੁਣਿਆ ਹੀ ਨਹੀਂ।
ਹੂੰ, ਤੈਨੂੰ ਸੁਣਿਆ ਨਹੀਂ। ਦਾਦੀ।
ਹੁਣ ਸਾਡੇ ਲਈ ਬਣਨ ਦੇ ਆਲੂ ਵਾਲੇ ਪਰੌਂਠੇ ਗਰਮਾ ਗਰਮ ਇੱਧਰ ਆਲੂਆਂ ਵਾਲੇ। ਮਮਾ, ਗਰਮ ਗਰਮ ਖਿਲਾਉਣੇ ਤੁਸੀਂ ਸਾਨੂੰ? ਹੂੰ, ਸਾਡੇ ਘਰੇ ਸੰਗਦੇ ਬਹੁਤ ਹੈ ਸਾਰੇ ਜਣੇ, ਕੋਈ ਨਹੀਂ ਬਣਾਉਂਦੇ ਆ। ਦਾਦੀ ਤਾਂ ਇਹੀ ਕਹੀ ਜਾਂਦੀ ਬਣਾਉਣਾ ਨਹੀਂ, ਬਣਾਉਣਾ ਨਹੀਂ। ਮੰਮੀ ਫੇਰ ਵੀ। ਮੈਂ ਆਪਣਾ ਭਰਾ ਵੀ ਦਿਖਾਉਂਦੀ ਆ ਇੱਦਾਂ ਹੀ। ਮੰਮੀ ਆਉਣੀ, ਤੁਸੀਂ ਪਕਾਓ ਉਹਨਾਂ ਟਾਈਮ ਫਿਰ, ਠੀਕ ਆ।
ਤੂੰ ਕੀ ਕਰਦਾ? ਇਹ ਮੇਰਾ ਭਰਾ ਆ ਕਰਨ। ਕਿੱਧਰ ਜਾਣ ਦੀ ਤਿਆਰੀ ਤੇਰੀ?
ਸ਼ਹਿਰ ਨੂੰ।
ਕਿੱਧਰ ਸ਼ਹਿਰ ਨੂੰ? ਕੌਣ ਲੈ ਕੇ ਚੱਲਾ? ਇਹ ਇਦਾਂ ਦਾ ਨਾ, ਇਹ ਵੀ ਸੇਮ ਉਹੀ ਕਾਪੀ ਆ, ਮਤਲਬ ਤਿਆਰ ਹੀ ਨਹੀਂ ਹੋ ਹੁੰਦਾ। ਇਹਨਾਂ ਦੀਆਂ ਪੱਗਾਂ ਨੂੰ ਕਹਿੰਦਾ ਤੂੰ ਤਾਂ ਬਾਹਲੇ ਵੱਡਾ ਹੈ ਮੇਰੇ ਨਾਲੋਂ, ਥੋੜਾ ਨੀਵਾਂ ਹੋ। ਮੈਂ ਪੂਰੀ ਨਹੀਂ ਆਉਂਦੀ ਮੈਂ ਤੂੰ ਬਹਿ ਜਾ, ਏਦਾਂ ਕਰ। ਓਏ, ਆ ਕੀ ਪਰਫਿਊਮ, ਇੰਨੇ ਕੱਪੜੇ ਖਿਲਾਰੇ, ਤੂੰ ਵਿਆਹ ਤੇ ਚੱਲਾ ਆ? ਬੰਦਾ ਨਾਰਮਲ ਵੀ ਤਿਆਰ ਹੋ ਸਕਦਾ ਇੱਕ ਕੱਪੜੇ ਪਾ ਕੇ, ਇੰਨਾ ਖਲਾਰਾ ਪਾਉਣ ਦੀ ਕੀ ਲੋੜ ਆ? ਦੱਸੀ ਹੁਣ ਤੂੰ ਪੱਗ ਬੰਨਣ ਨੂੰ ਕਿੰਨਾ ਟਾਈਮ ਲਾਉਂਗਾ, ਮੈਨੂੰ ਇਹ ਦੱਸਿਆ ਜਾਵੇ।
ਬਸ ਦੋ ਮਿੰਟ 'ਚ ਬਣ ਜਾਣਾ।
ਦੋ ਮਿੰਟ? ਚੱਲ ਮੈਂ ਦੋ ਮਿੰਟ ਇੱਥੇ ਖੜੀ ਆ, ਦੇਖਣਾ ਤੂੰ ਕਿਹੜੀ ਦੋ ਮਿੰਟਾਂ ਚ ਬੰਨਦਾ। ਇੱਕ ਤੂੰ ਪੂਰਾ ਨਹੀਂ ਆਉਂਦਾ ਪਿਆ, ਮੈਨੂੰ ਫੋਨ ਦੇ ਕਿੰਨੀ ਦੂਰ ਰੱਖਣਾ ਪੈ ਰਿਹਾ ਆ। ਮੈਂ ਤੈਨੂੰ ਮਿਰਰ 'ਚ ਹੀ ਦਿਖਾਉਂਦੀ ਆ।
ਆਹ ਦੇਖੋ, ਮੇਰੀ ਲੁੱਕ ਦੇਖ ਲਓ ਤੁਸੀਂ। ਓਏ, ਕਹਿੰਦਾ ਆਪਣੀ ਮੈਚਿੰਗ ਹੋ ਗਈ ਅੱਜ, ਹਨਾ? ਦੋ ਮਿੰਟ ਤੇਰੇ ਸਟਾਰਟ ਹੋ ਚੁੱਕੇ ਆ ਕਦੋਂ ਦੇ, ਤੇ ਹਜੇ ਤੂੰ ਬਿਲਕੁਲ ਕੁਛ ਨਹੀਂ ਕੀਤਾ ਹੈਗਾ।
ਬਸ ਵੱਜ ਜਾਣਾ ਦੋ ਮਿੰਟ ਜੀ।
ਦੇਖ ਲੈਂਦੀ ਆ, ਮੈਂ ਇੱਥੇ ਖੜੀ ਆ। ਚੱਲ ਤੂੰ ਬੰਨ, ਫਿਰ ਮੈਂ ਆਉਣੀ ਆ। ਹੈ, ਦੋ ਮਿੰਟ ਬਾਅਦ ਹੀ ਆਉਣਾ, ਪਰ ਮੈਂ ਦੇਖਣਾ ਵੀ ਕਿਹੜਾ ਬੰਨ ਹੋਇਆ।
ਲਓ ਜੀ, ਇੱਧਰ ਵੀ ਸੇਮ ਚੀਜ਼ ਹੀ ਚੱਲਣ ਡਈ ਆ, ਉੱਧਰ ਵੀ ਪਰਨਾ, ਇੱਧਰ ਵੀ ਪਰਨਾ। ਤੁਹਾਡੇ ਪਰਨੇ ਨੂੰ ਕਿੰਨਾ ਟਾਈਮ ਲੱਗੂਗਾ, ਦੱਸਿਆ ਜਾਵੇ ਸਾਨੂੰ। ਹੂੰ ਆਕੜਾ ਆਕੜਾ।
ਜਿਹੜੇ ਬੰਦੇ ਮੈਨੂੰ ਨਹੀਂ ਪਸੰਦ, ਉਹਨਾਂ ਨੂੰ ਮੈਂ ਇਗਨੋਰ ਕਰਦਾ ਹੁੰਦਾ।
ਅੱਛਾ, ਇਹ ਗੱਲ ਆ, ਹੁਣੇ ਪਤਾ ਲੱਗ ਜਾਣਾ ਕਿਹੜੇ ਪਸੰਦ ਕਿਹੜੇ ਨਹੀਂ। ਕਿਹੜੇ ਪਸੰਦ ਆ? ਮੈਂ ਪੁੱਛਿਆ ਆ ਕੁਛ, ਕਿੰਨਾ ਟਾਈਮ ਲੱਗਣਾ, ਕਿੰਨਾ ਟਾਈਮ ਲੱਗਣਾ ਬਣਨੇ ਨੂੰ?
ਹਾਂ, ਮੈਨੂੰ ਲੱਗ ਜਾਣੇ ਆਪਣੇ ਦੋ ਕੁ ਮਿੰਟ।
ਅੱਛਾ, ਉਧਰ ਵੀ ਦੋ ਮਿੰਟ, ਇੱਧਰ ਵੀ ਦੋ ਮਿੰਟ ਲੱਗਣਾ।
ਹਾਂ,
ਅਸਲੀ ਟਾਈਮ ਦੱਸੀ ਹੁੰਦਾ ਦੋ ਮਿੰਟ ਨਹੀਂ, ਦੋ ਦੋ ਘੰਟੇ। ਹੁਣ ਇਹਨੂੰ ਬੰਨ ਕੇ ਇਹਨੂੰ ਫੇਰ ਖੋਲਣਾ, ਫੇਰ ਬੰਨਣਾ, ਫੇਰ ਖੋਲਣਾ, ਫੇਰ ਬੰਨਣਾ, ਫੇਰ ਜਾ ਕੇ ਲੱਗਣਾ ਵੀ ਹਾਂ ਹੁਣ ਸਹੀ ਸਹੀ ਆ। ਫੇਰ ਵੀ ਇਹੀ ਕਹਿਣਾ, ਇਹ ਨਹੀਂ ਕਹਿਣਾ ਠੀਕ ਬੰਨ ਹੋ ਗਿਆ।
ਜਿਹੜੇ ਐਕਸਪਰਟ ਬੰਦੇ ਉਹਨਾਂ ਨੂੰ ਨਹੀਂ ਲੱਗਦਾ।
ਹੂੰ, ਦੇਖ ਲੈਂਦੇ ਆ। ਚੱਲ ਹੁਣ ਤਾਂ ਉਹ ਵੀ ਉੱਧਰ ਵੀ ਦੋ ਮਿੰਟ ਲੱਗਣਾ, ਇੱਧਰ ਵੀ ਦੋ।
ਹਾਂ, ਚੱਲ ਇੱਥੇ ਤਾਂ ਪੂਰੇ ਦੋ ਮਿੰਟ ਇੱਦਾਂ ਫੜ ਕੇ ਖੜੀ ਰਹਿ।
ਹੁਣ ਤਾਂ ਇੱਦਾਂ ਬੰਨ ਲਿਆ ਆ। ਚੱਲ ਠੀਕ ਆ, ਫੇਰ ਵੀ ਦੇਖ ਲੈਂਦੇ। ਓਕੇ।
ਹਾਂਜੀ, ਦੇਖ ਲਓ ਮੁੰਡੇ ਦੀਆਂ ਟੌਰਾ ਸ਼ੌਰਾ। ਮੁੰਡਾ ਪੂਰੀ ਤਰ੍ਹਾਂ ਤਿਆਰ ਹੋ ਚੁੱਕਿਆ ਆ, ਪਰ ਇਹਨੇ ਪਰਨਾ ਬੰਨਣ ਨੂੰ ਦੋ ਮਿੰਟ ਨਹੀਂ ਲਾਏ, ਕਮ ਸੇ ਕਮ ਵੀਹ ਪੱਚੀ ਮਿੰਟ ਲਾਏ। ਇੱਧਰ ਮੰਮਾ ਵੀ ਤਿਆਰ ਹੋ ਚੁੱਕੇ ਆ। ਅਸੀਂ ਸਾਰਿਆਂ ਨੇ ਚੱਲੇ ਆ ਸ਼ਹਿਰ ਨੂੰ, ਥੋੜਾ ਜਿਹਾ ਕੰਮ ਆ, ਉਹ ਕਰਕੇ ਫਿਰ ਅਸੀਂ ਆਪਣੇ ਪਿੰਡ ਨੂੰ ਚੱਲ ਜਾਣਾ। ਹਨਾ ਮੰਮਾ? ਹਨਾ ਮੰਮਾ? ਆ ਦੇਖੋ, ਪੜਾਕੂ ਕੁੜੀ ਵੀ ਆ ਚੁੱਕੀ ਆ ਇੱਥੇ। ਹੁਣ ਪੜਾਕੂ ਕੁੜੀ ਆਪਣੀ ਪੇਟ ਪੂਜਾ ਕਰਦੀ ਹੋਈ ਆ ਗਈ ਆ। ਆ ਕਿਹੜੀ ਸ਼ਕੀਨੀ ਹੋਈ ਨਾਮ ਗਲਾਂ ਚ ਪਾਉਣੇ? ਤੂੰ ਗਵਾ ਚੱਲੀ ਆ? ਦੱਸੀ ਦੱਸੀ।
ਮੂੰਹ ਦੇਖ ਕਿੱਦਾਂ ਆਉਂਦਾ।
ਮੂੰਹ ਦੇਖ ਕਿੱਦਾਂ ਆਉਂਦਾ, ਮੇਰਾ ਮੂੰਹ ਸਹੀ ਆਉਂਦਾ। ਇਹ ਕਿਸੇ ਨੂੰ ਸ਼ੇਅਰ ਵੀ ਕਰ ਲਈਦੀ ਹੁੰਦੀ ਆ।
ਉਹ ਹਾਂ, ਦੇਖੋ ਲੁਕਣ ਚੱਲਾ, ਲੁਕਣ ਚੱਲਾ ਉਹ।
ਹੂੰ ਆਇਆ ਖਾਨ ਤੂੰ ਵੀ ਉਹ ਫੇਰ ਵੀ ਵਲੌਗ ਬਣਾਉਂਦਾ, ਤੇਰੇ ਵਾਂਗੂ ਨਹੀਂ ਆ। ਸਾਡਾ ਬਹੁਤ ਪਿਆਰ ਆ ਦੋਨਾਂ ਭੈਣਾਂ ਦਾ, ਹਨਾ?
ਜ਼ਿਆਦਾ ਹੀ ਆ।
ਇਹ ਮੈਨੂੰ ਬੜਾ ਮਿਸ ਕਰਦੀ ਹੁੰਦੀ, ਮੈਨੂੰ ਫੋਨ ਤੇ ਫੋਨ, ਆ ਜਾ ਆ ਜਾ, ਮਿਲ ਜਾ ਮਿਲ ਜਾ, ਹਨਾ? ਪਿਆਰ ਬਹੁਤ ਅਸੀਂ ਦੋਨੇ ਬਿਲਕੁਲ ਨਹੀਂ ਲੜਦੀਆਂ, ਹਨਾ? ਕੀ ਆ ਉਰੇ ਆਈ ਕਰਨ, ਇੱਕ ਮਿੰਟ ਉਰੇ ਆਈ, ਇੱਧਰਲੇ ਪਾਸੇ ਆਈ, ਉਰੇ ਆ ਮੇਰੇ ਕੋਲ ਆ। ਹੂੰ ਆ ਸਾਡੇ ਤਿੰਨੇ ਭੈਣ ਭਰਾਵਾਂ ਦਾ ਬਹੁਤ ਪਿਆਰ ਆ, ਅਸੀਂ ਕਦੀ ਨਹੀਂ ਲੜੇ, ਹਨਾ?
ਹਾਂਜੀ।
ਹਾਂਜੀ, ਆ ਮੈਨੂੰ ਰਿਸਪੈਕਟ ਵੀ ਦਿੰਦਾ ਆ। ਹਾਂਜੀ, ਦੀਦੀ ਕਹਿੰਦਾ ਹੈ ਹਮੇਸ਼ਾ। ਇਹਨੇ ਅੱਜ ਤੱਕ ਮੇਰਾ ਨਾਮ ਕਦੀ ਨਹੀਂ ਲਿਆ ਜ਼ਿੰਦਗੀ 'ਚ, ਇਹਨੇ ਵੀ ਕਦੀ ਮੇਰਾ ਜ਼ਿੰਦਗੀ 'ਚ ਨਾਮ ਨਹੀਂ ਲਿਆ ਅੱਜ ਤੱਕ। ਜੀ ਤੋਂ ਬਿਨਾਂ ਮੈਨੂੰ ਕਦੀ ਨਹੀਂ ਬੋਲੇ।
Gurleen ਮੰਮਾ ਸਾਡੇ।
ਦੱਸਾਂ ਤੈਨੂੰ? ਚਲੋ ਜੀ ਠੀਕ ਆ, ਜਾਈਏ ਫਿਰ ਅਸੀਂ। ਜੋਤੀ, ਤੂੰ ਮੈਨੂੰ ਮਿਸ ਤਾਂ ਨਹੀਂ ਕਰੂੰਗੀ?
ਨਾ।
ਕਿਉਂ ਨਾ? ਹੁਣੇ ਤਾਂ ਤੂੰ ਕਹਿੰਦੀ ਸੀ ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਣਾ।
ਨਾ।
ਚਲੋ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਹੁਣ ਦੇਖ ਤੇਰਾ ਮੂੰਹ ਵੀ ਕਿੱਦਾਂ ਆਉਂਦਾ, ਦੇਖ ਤੇਰਾ ਮੂੰਹ।
ਮੇਰੇ ਤੋਂ ਲਾਗੇ ਕੀਤਾ ਹੈ।
ਓਏ ਨਵਦੀਪ, ਕੀ ਕੀ ਲੈ ਲਿਆ ਫਿਰ ਇੱਥੋਂ?
ਹਾਂਜੀ, ਮੈਂ ਅੱਜ ਕਿੰਨੀ ਸਾਰੀ ਸ਼ਾਪਿੰਗ ਕੀਤੀ ਆ, ਕਿਉਂਕਿ ਮੈਂ ਸੋਚਿਆ ਵੀ ਹੁਣ ਲੋਕਾਂ ਦਾ ਸੋਚ ਸੋਚ ਕੇ ਕੋਈ ਫਾਇਦਾ ਨਹੀਂ, ਆਪਣੇ ਬਾਰੇ ਵੀ ਸੋਚਣਾ ਚਾਹੀਦਾ।
ਕਿਹਨੇ ਕਰਾਈ? ਲੋਕਾਂ ਦਾ ਮਤਲਬ ਸਿੱਧਾ ਕਹਿ ਦੋ ਤੁਸੀਂ।
ਆਹ ਇਹਨਾਂ ਦਾ ਇਹਨਾਂ ਦਾ ਤਾਂ ਢਿੱਡ ਭਰਨਾ ਹੀ ਨਹੀਂ, ਜਿੰਨਾ ਮਰਜ਼ੀ ਪੁੱਛ ਲਓ, ਹੋਰ ਲੈਣਾ, ਹੂੰ ਲੈਣਾ, ਹੋਰ ਲੈਣਾ, ਹੂੰ ਲੈਣਾ, ਕਦੇ ਨਹੀਂ।
ਮੈਂ ਕੁਛ ਨਹੀਂ ਲਿਆ ਅੱਜ। ਨਹੀਂ ਜੀ, ਮੈਂ ਤੁਸੀਂ ਮੈਨੂੰ ਅੱਜ ਮੈਂ ਕੀ ਕਿਹਾ ਸੀ?
ਅੱਜ ਕਿਹਾ ਸੀ ਪਹਿਲਾਂ ਤੁਸੀਂ ਲੈ ਲਓ, ਫੇਰ ਮੈਂ ਲੈਣੀ ਆ।
ਤੇ ਮੈਂ ਬਾਅਦ ਵਿੱਚ ਕੀ ਲਿਆ?
ਅੱਜ ਬਹੁਤ ਕੁਛ।
ਹਾਂ, ਕੁਛ ਨਹੀਂ ਲਿਆ ਮੈਂ।
ਅੱਛਾ,
ਇਹ ਖਾਲੀ ਹੱਥ ਆਏ ਸੀ ਤੇ ਹੁਣ ਦੇਖੋ ਆ ਪਿੱਛੇ ਸ਼ਾਪਿੰਗ ਹੀ ਕਰ ਲਿਆ ਆ।
ਕੋਈ ਨਹੀਂ, ਮੈਂ ਮੈਂ ਦਿਖਾਉਣਾ ਦਿਖਾਉਣਾ ਤੁਹਾਨੂੰ ਸਾਰਿਆਂ ਨੂੰ ਵੀ ਇਹਨੇ ਕੀ ਕੀ ਲਿਆ, ਕੀ ਕੀ ਨਹੀਂ ਲਿਆ।
ਮੈਂ ਕੁਛ ਨਹੀਂ ਲਿਆ ਅੱਜ।
ਹਾਂਜੀ, ਚਲੋ ਮਿਲਦੇ ਆ, ਹਜੇ ਸਾਨੂੰ ਥੋੜੇ ਜਿਹਾ ਹੋਰ ਇੱਥੇ ਕੰਮ ਆ, ਥੋੜੇ ਟਾਈਮ ਤੱਕ ਮਿਲਦੇ ਫਿਰ ਤੁਹਾਨੂੰ। ਠੀਕ ਆ, ਬਾਏ ਬਾਏ।
ਕੰਮ ਕੁਮ ਕੋਈ ਨਹੀਂ ਹੈਗਾ, ਬਸ ਉਦਾਂ ਹੀ ਬਾਏ ਬਾਏ ਕਹਿਣ ਦਾ ਬਹਾਨਾ, ਸਾਨੂੰ ਬਹੁਤ ਕੰਮ ਆ। ਪਤਾ ਹੀ ਆ ਸਾਰਿਆਂ ਨੂੰ ਕਿੰਨੇ ਕੁ ਤੈਨੂੰ ਕੰਮ ਆ।
ਆ ਠੀਕ ਆ, ਹੁਣ ਮੈਂ ਹਨਾ ਕੈਮਰਾ ਆਫ ਨਹੀਂ ਕਰਨਾ। ਦੇਖਿਓ, ਇੱਥੇ ਹੁਣ ਰੁਕਣਾ ਆ ਆਪਾਂ, ਹੁਣੇ ਪਤਾ ਲੱਗ ਜਾਣਾ ਉੱਥੇ ਰੁਕਣਾ ਆ।
ਅੱਛਾ।
ਹੂੰ ਦੇਖਿਓ, ਹੁਣੇ ਪਤਾ ਲੱਗ ਜਾਣਾ ਸਾਰਿਆਂ ਨੂੰ ਵੀ ਕੰਮ ਹੈਗਾ ਕਿ ਮੈਂ ਜਾਣ ਕੇ ਇੱਧਰ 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 ਇੱਧਰ। ਚਲੋ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ, ਬਾਏ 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 ਬਾਏ।
ਉੱਥੇ।